ਸੋ ਦੋਸਤੋ, ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਇਹ ਪਾਕਿਸਤਾਨ ਤੇ ਭਾਰਤ ਦੇ ਉਸ ਏਰੀਏ ਦੀ ਹੈ ਜਿਸ ਨੂੰ ਕਿ ਜ਼ੀਰੋ ਲਾਈਨ ਏਰੀਆ ਕਿਹਾ ਜਾਂਦਾ ਗਾ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਤੁਹਾਡੇ ਨਾਲ ਆਪਾਂ ਵੀਡੀਓ ਕਰਨ ਲੱਗੇ ਆ ਸ਼ੇਅਰ।
ਤੇ ਲਹਿੰਦੇ ਪੰਜਾਬ 'ਚ ਹੁਣ ਅਸੀਂ ਵਾਹਗਾ ਬਾਰਡਰ ਤੇ ਬਿਲਕੁਲ ਨੇੜੇ ਪਹੁੰਚੇ ਗਏ। ਤੇ ਪਿੰਡ ਦਾ ਨਾਂ ਕੀ ਹੈ ਅਲੀ ਬਾਈ?
ਲਲੋ ਜੀ, ਲਲੋ। ਹਾਂਜੀ ਹਾਂਜੀ।
ਲੱਲੋ ਪਿੰਡ ਦਾ ਨਾਮ ਹੈ ਇਹਦਾ। ਤੇ ਜਿਹੜਾ ਇਹ ਪਿੰਡ ਹੈ, ਇੱਥੋਂ ਬਾਰਡਰ ਤੋਂ ਕਿੰਨੀ ਦੂਰ ਹੈ ਇੰਡੀਆ ਤੋਂ ਇਹ?
ਤਕਰੀਬਨ ਜੀ ਕੋਈ ਦੋ ਸਵਾ ਦੋ ਕਿਲੋਮੀਟਰ।
ਦੋ ਕਿਲੋਮੀਟਰ ਦੂਰ ਆ ਅਸੀਂ ਇੰਡੀਆ ਤੋਂ।
ਹਾਂਜੀ ਹਾਂਜੀ
ਤੇ ਅਲੀ ਬਾਈ ਹੁਣਾਂ ਨੂੰ ਤੁਸੀਂ ਜਿਹੜਾ ਪਹਿਲਾਂ ਦੇਖੀ ਹੋਣਾ ਹਨਾ, ਤੇ ਆਪਣਾ ਆਪਾਂ ਨੂੰ ਘੁਮਾਇਆ ਫਿਰਾਇਆ ਸੀ ਇਹਨਾਂ ਨੇ। ਤੇ ਨਦੀਮ ਖਾਲੂ ਮਾਸੜ ਜੀ ਉਹਨਾਂ ਦੇ ਭਾਣਜੇ ਆ।
ਜੀ ਜੀ।
ਤੇ ਇਹਨਾਂ ਦੀ ਜ਼ਮੀਨ ਕਿੰਨੀ ਜ਼ਮੀਨ ਆ ਆਪਣੀ ਇੱਥੇ?
ਇਹ ਤੁਸੀਂ ਕੈਮਰਾ ਘੁਮਾਓ ਨਾ ਜੀ ਇੱਧਰ ਨੂੰ, ਇਹ ਸਾਰੀ ਇਹ ਸਾਰੀ ਆਪਣੀ ਹੈ।
ਹਾਂਜੀ, ਜਿੱਥੇ ਤੱਕ ਕੈਮਰਾ ਜਾਊ ਆਪਣੀ ਹੈ।
ਹਾਂਜੀ,
ਕਹਿੰਦੇ ਕੈਮਰਾ ਘੁਮਾ ਦਿਓ, ਜਿੱਥੇ ਤੱਕ ਕੈਮਰਾ ਜਾਊ ਆਪਣੀ ਹੈ।
ਤਕਰੀਬਨ ਕੋਈ ਜੀ ਆਪਣਾ ਸੌ ਏਕੜ ਦੇ ਰਾਉਂਡ ਅਬਾਊਟ।
ਸੌ ਕਿੱਲਾ, ਸੌ ਕਿੱਲਾ ਪੈਲੀ ਇਹਨਾਂ ਦੀ ਬਾਰਡਰ ਤੇ ਪੈਂਦੀ ਹੈ।
ਹਾਂਜੀ
ਤੇ ਜ਼ੀਰੋ ਲਾਈਨ ਹੈ ਇੱਥੇ ਬਿਲਕੁਲ।
ਜੀ ਜੀ ਜੀ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ, ਜਿਹੜੀ ਸਾਡੀ ਕੋ ਤੀਹ ਬੱਤੀ ਕਿੱਲੇ ਰਕਬਾ ਨਾ, ਉਹ ਬਾਰਡਰ ਦੇ ਉੱਤੇ ਹੈ, ਤਾਰਾਂ ਦੇ ਅੰਦਰ ਉਹ।
ਹੂੰ ਹਾਂਜੀ, ਠੀਕ ਹੈ, ਤਾਰਾਂ ਦੇ ਅੰਦਰ ਹੈ।
ਹਾਂਜੀ, ਉਹ ਤੁਹਾਨੂੰ ਉਹੀ ਦਿਖਾਉਣ ਜਾ ਰਹੇ ਹਾਂ ਜੀ।
ਤੇ ਜਿਹੜਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਵੇਂ ਆਪਣੇ ਰੇਂਜਰ, ਜਿਵੇਂ ਆਪਣੇ ਬੀ ਐਸ ਐਫ ਹੈ ਨਾ, ਬਾਰਡਰ ਸਿਕਿਉਰਿਟੀ ਫੋਰਸ, ਇਹਨਾਂ ਦੇ ਰੇਂਜਰ ਹੁੰਦੇ ਆ।
ਹਾਂਜੀ, ਰੇਂਜਰ ਹੁੰਦੀ ਹੈ।
ਤੇ ਇੰਡੀਆ ਵਾਲੇ ਪਾਸੇ ਤਾਂ ਅਸੀਂ ਕਈ ਵਾਰੀ ਆਏ ਆ ਤੇ ਉਧਰੋਂ ਤਾਂ ਦੇਖਿਆ ਹੈਗਾ, ਤੇ ਇੱਧਰਲੇ ਪਾਸੇ ਪਹਿਲੀ ਵਾਰੀ ਅੱਜ ਦੇਖਣ ਜਾ ਰਹੇ ਆ। ਪਿੰਡ ਕਿਹੜੇ ਕਿਹੜੇ ਆ ਇੱਧਰਲੇ ਪਾਸੇ ਦੇ? ਪਿੰਡ ਕਿਹੜੇ ਕਿਹੜੇ ਪੈਂਦੇ ਆ?
ਆਪਣਾ ਮੋਜੋਗੀ ਜੀ, ਲਲੋ ਜੀ, ਧੀਰਕੀ, ਸੋਹੀਆਂ, ਮਨਿਆਲਾ, ਕਰਨਗੀ ਤੇ ਅੱਗੋਂ ਆਪਣਾ ਦੇਉਸਾਨੀ, ਪੜਾਣਾ।
ਹੂੰ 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 ਇਹ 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 ਪਾਕਿਸਤਾਨ ਦੇ ਇੱਧਰਲੇ,
ਇਹ ਪਾਕਿਸਤਾਨ ਦੇ ਇੱਧਰਲੇ ਇਹ ਜ- ਜੋ ਬਾਰਡਰ ਲਾਈਨ ਪੱਟੀ ਹੈ ਨਾ, ਵਾ- ਵਾਹਗੇ ਤੋਂ ਲੈ ਕੇ ਇੱਥੋਂ ਤੱਕ।
ਉਹ ਜਿਹੜਾ ਸਾਹਮਣੇ ਪਿੰਡ ਦਿਖੀ ਜਾਂਦਾ ਪਰਾਂ ਵਾਲੇ ਪਾਸੇ ਪਿੰਡ, ਉਹਦਾ ਨਾਂ ਕੀ ਹੈ?
ਹਾਂਜੀ, ਮੋਜੋਗੀ ਹੈ ਜੀ, ਮੋਜੋਗੀ।
ਮੋਜੋਗੀ।
ਹਾਂਜੀ, ਆ ਉਹਦੇ ਨਾਲ ਦਾ ਆਪਣਾ ਦਾਉਕੇ ਹੈ ਜੀ ਉਸ ਪਾਸੇ।
ਤੇ ਉਹਦੇ ਨਾਲ ਦਾ ਇੰਡੀਆ 'ਚ ਕਿਹੜਾ? ਦਾਓਕੇ।
ਹਾਂਜੀ, ਦਾਉਕੇ।
ਅੱਛਾ, ਇਹ ਮੋਜੋ ਇਕੱਠੇ ਨਾਂ ਕਿਵੇਂ ਪਏ ਇਹ ਮੋਜੋ ਕੇ ਦਾਓਕੇ?
ਹਾਂ, ਇਹ ਆਪਣਾ ਚਾਰ ਭਾਈ ਸਨ ਸਿੱਖ, ਕਰਨ ਸਿੰਘ, ਮੌਜ ਸਿੰਘ, ਦਾਊ ਸਿੰਘ ਤੇ ਧੀਰ ਸਿੰਘ।
ਹੂੰ
ਉਹਨਾਂ ਦੇ ਰਕਬੇ ਜਿਹੜੇ ਨੇ ਤਿੰਨਾਂ ਭਾਈਆਂ ਦੇ ਪਾਕਿਸਤਾਨ 'ਚ ਰਹਿ ਗਏ, ਇੱਕ ਭਾਈ ਦਾ ਉੱਥੇ ਰਹਿ ਗਿਆ।
ਹਾਂ,
ਉਹਦੇ ਰਕਬੇ ਦਾ ਨਾਮ ਪਿ- ਪਿੰਡ ਦਾ ਬਣ ਗਿਆ ਦਾਊਕੇ, ਆ ਮੋਜੋਕੇ ਜੀ।
ਉਹਦੇ ਪਿੰਡ ਦਾ ਨਾਮ ਬਣ ਗਿਆ। ਅੱਛਾ, ਦਾਓਕੇ ਹੁਣ ਇੰਡੀਆ 'ਚ ਹੈ।
ਤੇ ਬਾਕੀ ਤਿੰਨ ਤਿੰਨ ਪਿੰਡ ਇੱਥੇ ਨੇ।
ਤੇ ਅੱਛਾ, ਜਿਹੜੀ ਆਹ ਹੁਣ ਆਹ ਜਿੱਥੇ ਸਫੈਦੇ ਆ, ਇਹ ਇਹ ਪਾਕ ਇਹ ਮਤਲਬ ਤੁਹਾਡੇ ਆਪਾਂ ਖੜੇ ਤਾਂ ਚਲੋ ਇੱਧਰਲੇ ਪਾਸੇ ਆ, ਪਾਕਿਸਤਾਨ ਵਾਲੇ ਪਾਸੇ, ਇਹ ਲਾਸਟ ਹੀ ਹੈਗਾ।
ਜੀ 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 ਜੀ। ਇਹ ਲਾਸਟ ਇਹ ਬਾਰਡਰ ਦੀ ਹੈਗੀ ਤੋਹਫਾ। ਇੱਥੇ ਖਲੋ ਕੇ ਪੈਂਹਠ ਦੀ ਜੰਗ 'ਚ ਇਹਦੇ ਉੱਤੇ ਖਲੋ ਕੇ, ਯਾਨੀ ਕਿ ਆਪਣੇ ਸਿਪਾਹੀ ਜਿਹੜੇ ਨੇ ਆਮਨੇ ਸਾਹਮਣੇ ਲੜਦੇ ਰਹੇ ਨੇ।
ਅੱਛਾ, ਪੈਂਹਠ ਦੀ ਜੰਗ। ਅੱਛਾ, ਪੈਂਹਠ ਦੀ ਜੰਗ ਇੱਥੇ ਹੋਈ ਹੈ।
ਇਹ ਹਾਂਜੀ, ਇਹ ਇਹ ਦਫਾ ਇਸ ਵਾਸਤੇ ਬਣਾਈ ਗਈ ਸੀ ਜ਼ਰਾ ਉੱਚੀ ਕਰਕੇ ਤਾਂ ਕਿ ਹਮਲੇ ਸਿੱਧਾ ਨਾ ਹੋਵੇ।
ਹੂੰ ਆ ਜਾਓ ਨਾਲ ਨਾਲ ਦੇਖਦੇ ਆ। ਹੂੰ
ਹਾਂਜੀ, ਆਓ ਜੀ। ਤੇ ਬਾਕੀ ਇਹ ਆਪਣਾ ਇਹ ਵੀ ਰਸਤਾ ਜਿਹੜਾ ਹੈ ਕੱਚਾ ਜ਼ਮੀਨਾਂ ਨੂੰ ਨਿਕਲਦਾ ਹੈ, ਇਹ ਆਪਣਾ ਤੋੜ ਬਾਰਡਰ ਨੂੰ ਜਾ ਰਿਹਾ ਸਿੱਧਾ।
ਹਾਂਜੀ। ਹੂੰ ਜੀ। ਤੇ ਜਿਹੜਾ ਆਹ ਫੈਂਸਿੰਗ ਸ਼ੁਰੂ ਹੋ ਗਈ, ਇਹ ਇੰਡੀਆ ਦੀ ਹੈ ਕਿ ਇਹ?
ਇਹ ਨਹੀਂ, ਇਹ ਪਾਕਿਸਤਾਨ ਦੀ ਸਾਡੇ ਰੇਂਜਰ ਵਾਲਿਆਂ ਨੇ ਲਾਈ ਹੈ ਬਾਰਡਰ ਦੀ ਸਿਕਿਉਰਿਟੀ ਵਾਸਤੇ, ਰੱਖਿਆ ਵਾਸਤੇ।
ਅੱਛਾ ਅੱਛਾ, ਬਾਰਡਰ ਦੀ ਰੱਖਿਆ ਵਾਸਤੇ ਪਾਕਿਸਤਾਨ ਵਾਲੇ ਪਾਸੇ ਲੱਗੀ।
ਹਾਂਜੀ ਹਾਂਜੀ।
ਵੈਸੇ ਮੈਨੂੰ ਲੱਗਦਾ ਵਿਕਾਸ ਭਾਈ ਇੱਧਰ ਜ਼ਿਆਦਾ ਫੈਂਸਿੰਗ ਇੰਡੀਆ ਵਾਲੇ ਨੇ ਕੀਤੀ ਹੋਈ ਹੈ, ਇੱਧਰ ਪਾਕਿਸਤਾਨ ਦੀ ਆਪਦੀ ਲੈਦਾ ਤਾਂ ਨਹੀਂ ਕੋਈ?
ਨਹੀਂ ਨਹੀਂ, ਇੱਧਰ ਕੋਈ ਅਲੱਗਾ ਨਹੀਂ ਹੈ ਇਹ, ਕਿਉਂਕਿ ਥੋੜਾ ਜਿਹਾ ਨਾ ਗਲਾ ਜਿਹਾ ਬਣਿਆ ਵੇ, ਥੋੜਾ ਏਰੀਆ ਮੇਰੇ ਕੋਲ ਕੋਈ ਵੀਹ
ਹੂੰ
ਕਿਲੋਮੀਟਰ।
ਕਿਲੋਮੀਟਰ ਦਾ ਰੇਡੀਅਸ ਹੈ, ਉਹ ਥੋੜਾ ਜਿਹਾ ਐਵੇਂ ਗਲਾ ਜਿਹਾ ਬਣਿਆ, ਸਿਰਫ ਓਨੇ ਕੁ ਏਰੀਆ 'ਚ ਇਹਨਾਂ ਨੇ ਆਪਣੀ
ਹਾਂਜੀ,
ਕਵਰ ਕਰਨ ਵਾਸਤੇ
ਫੈਂਸਿੰਗ।
ਕਵਰ ਕਰਨ ਲਈ।
ਲਾਈ ਹੈ। ਠੀਕ ਹੈ।
ਉਹ ਤੁਸੀਂ ਦੇਖੋ ਬੁਰਜੀ ਉਹ ਸਾਹਮਣੇ।
ਇਹ ਕਿੱਥੇ ਤੱਕ ਜਾਂਦੀ ਹੈ ਇੱਥੋਂ ਹੁਣ?
ਇਹ ਕਿੰਨੀ ਕੁ ਹੋ ਗਿਆ? ਉਹ ਅਗਲੇ ਪਿੰਡ ਤੱਕ ਜਾਏਗੀ,
ਕਿੰਨ
ਹਾਂਜੀ, ਅ- ਅਗਲੇ ਅਗਲੇ ਪਿੰਡ ਤੱਕ।
ਅਗਲਾ ਪਿੰਡ ਜਿਹੜਾ ਹੈ।
ਅੱਛਾ, ਅਗਲੇ ਪਿੰਡ ਤੱਕ ਇਹ ਫੈਂਸਿੰਗ ਨਾਲ ਹੀ ਜਾਂਦੀ ਹੈ।
ਹਾਂਜੀ, ਲੋ ਲੋ ਤੱਕ ਜੀ।
ਜਿਹੜੀ ਆ ਜ਼ਮੀਨ ਹੈ ਤੁਹਾਡੀ ਹੈ ਹੁਣ, ਜਿਹੜੀ ਆ ਸਾਹਮਣੇ ਵਾਲੇ ਪਾਸੇ ਆ ਗਈ?
ਹਾਂਜੀ, ਇਹ ਜੀ ਜੀ ਲੱਗੇ ਨੇ ਜੀ ਗੋਂਗਲੂ, ਸ਼ਲਜਮ ਜਿਹਨੂੰ ਕਹੀਦਾ, ਇਹ ਇਹ ਆਪਣੀ ਜ਼ਮੀਨ ਹੈ, ਸ਼ਲਗਮ ਜੀ ਜੀ ਆਪਣੀ
ਹਾਂਜੀ, ਅੱਛਾ ਅੱਛਾ, ਹਾਂਜੀ ਹਾਂ, ਸ਼ਲਗਮ ਹੋ ਗਏ। ਅੱਛਾ, ਇਹ ਆਪਣੀ ਜ਼ਮੀਨ ਹੈ, ਠੀਕ ਹੈ।
ਤੇ ਹੁਣ ਅਸੀਂ ਜਾ ਸਕਦੇ ਹਾਂ ਸ਼ਲਜਮ ਖਾਣ?
ਹਾਂਜੀ ਹਾਂਜੀ, ਆਓ ਜੀ ਆਓ ਜੀ।
ਆਪਣੀ ਜ਼ਮੀਨ ਤੇ ਗੇੜਾ ਮਾਰ ਕੇ ਆ ਸਕਦੇ ਆ?
ਜੀ ਮਾਰ ਸਕਦੇ, ਪੰਜ ਵਜੇ ਤੱਕ ਦੀ ਸ਼ਾਮ ਇਜਾਜ਼ਤ ਹੈ, ਸਵੇਰ ਨੌ ਤੋਂ ਸ਼ਾਮ ਪੰਜ ਤੁਸੀਂ ਜਾ ਸਕਦੇ ਹੋ।
ਅੱਛਾ ਅੱਛਾ,
ਅਗਰ ਤੁਸੀਂ ਰਾਤ ਨੂੰ ਕੋਈ ਖੇਤੀ ਵੱਢਣੀ ਹੈ, ਬੀਜਣੀ ਹੈ ਰਾਤ ਦੇ ਟਾਈਮ 'ਚ, ਉਹ ਫਿਰ ਇੱਕ ਪਰਮਿਸ਼ਨ ਲੈ ਕੇ, ਕਾਗਜ਼ ਬਣਵਾ ਕੇ ਤੇ ਉਹਨਾਂ ਕੋਲੋਂ ਫਿਰ ਤੁਸੀਂ ਇਹ ਲੈ ਆਓ ਤੇ
ਹੂੰ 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 ਇੰਡੀਆ ਵਾਲਾ ਹਿੱਸਾ ਇੱਥੋਂ ਦਿਖਦਾ ਕੋਈ ਕਿ ਨਾ?
ਹਾਂਜੀ, ਇੱਥੇ ਆਪਣਾ ਇੱਕ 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 ਜੀ ਤੁ- ਤੁਹਾਡਾ ਗੁ- ਗੁਰਦੁਆਰਾ ਹੈ। ਰਾਤ ਨੂੰ ਦੋ ਤਿੰਨ ਵਜੇ ਰਾਤ ਨੂੰ, ਸਵੇਰ ਯਾਨੀ ਸਵੇਰ ਹੀ ਲਾ ਲਓ ਦੋ
ਆਹੋ, ਸਰਗੀ
ਹਾਂ
ਤਿੰਨ ਵਜੇ ਅਰਦਾਸ ਹੁੰਦੀ ਏ,
ਵੇਲੇ।
ਹਾਂ, ਅੱਛਾ, ਕਮਾਲ ਹੋ ਗਈ।
ਉਹ ਸਾਡੇ ਕੰਨਾਂ 'ਚ ਪੈਂਦੀ ਏ, ਸੁਣਦੇ ਆ।
ਲੈ
ਹਾਂਜੀ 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 ਹਾਂਜੀ।
ਜਿਹੜਾ ਉਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ।
ਦੇਖ ਲਓ, ਹੱਦਾਂ ਸਰਹੱਦਾਂ ਤੋਂ ਪਾਰ ਹੈ ਤੇ ਸਾਰੀਆਂ ਆਵਾਜ਼ਾਂ ਵੀ ਇੱਧਰ ਦੀਆਂ ਜਿਹੜੀਆਂ ਨਮਾਜ਼ਾਂ ਦੀਆਂ ਆਵਾਜ਼ਾਂ ਉਧਰ ਵੀ ਸੁਣਦੀਆਂ, ਉਧਰੋਂ ਗੁਰਬਾਣੀ ਦੀਆਂ ਆਵਾਜ਼ਾਂ ਇੱਧਰ ਸੁਣਦੀਆਂ।
ਹਾਂ, ਉਧਰ ਸੁਣਦੇ ਆ ਆਪਾਂ।
ਬੰਦੇ ਨੂੰ ਹੀ ਕਲਾ ਸਰਹੱਦਾਂ 'ਚ ਡੱਕਿਆ ਹੋਇਆ ਹੈਗਾ ਹੈ।
ਅੱਛਾ, ਇੱਕ ਇੱਕ ਨਾ ਹੋਰ ਚੀਜ਼, ਅਕਸਰ ਲੋਕ ਨਾ ਮਤਲਬ ਅੱਜ ਕੱਲ ਦੇ ਮੌਸਮ ਪੁੱਛਦੇ ਨੇ ਪਾਕਿਸਤਾਨ ਦਾ ਮੌਸਮ ਕਿਵੇਂ ਦਾ ਹੈ।
ਹਾਂਜੀ, ਹੂੰ,
ਉਹ ਮੈਂ ਨਾ ਉਹਨਾਂ ਨੂੰ ਅਕਸਰ ਕਹਿੰਦਾ, ਮੈਂ ਕਿਹਾ ਤਾਰਾਂ ਨੇ ਜ਼ਮੀਨ ਵੰਡੀ ਏ, ਮੌਸਮ ਨਹੀਂ ਵੰਡਿਆ ਗਿਆ ਤੁਹਾਡਾ।
ਹਾਂਜੀ, ਹੂੰ, ਮੌਸਮ ਨਹੀਂ ਵੰਡਿਆ।
ਸੋ ਮੌਸਮ ਸੇਮ ਹੈ, ਸਾਰਾ ਕੁਝ ਇੱਕੋ ਕੁਛ ਹੀ ਹੈ।
ਤਾਰ ਸਾਨੂੰ ਵੀ ਨਾ ਕਈਆਂ ਨੇ ਪੁੱਛਿਆ ਵੀ ਇੱਧਰ ਜਿਵੇਂ ਟਾਈਮ ਦਾ ਤਾਂ ਬੇਸਿਕਲੀ ਵੈਸੇ ਫਰਕ ਪਾ ਰੱਖਿਆ, ਟਾਈਮ ਦਾ ਵੀ ਅਸਲ 'ਚ ਫਰਕ ਨਹੀਂ ਹੈਗਾ।
ਟਾਈਮ ਦਾ ਕੀ ਫਰਕ ਹੈ?
ਅੱਧੇ ਘੰਟੇ ਦਾ ਜਿਹੜਾ ਪਾਕਿਸਤਾਨ ਹੈ ਨਾ, ਉਹ ਪਿੱਛੇ ਇੰਡੀਆ ਨਾਲੋਂ।
ਹਾਂਜੀ ਹਾਂਜੀ ਸੇਮ। ਇਹ ਟਾਈਮ ਜ਼ੋਨ ਜਿਹੜਾ ਨਾ ਤੁਹਾਡਾ ਜਿਹੜਾ ਕਾਊਂਟ ਹੁੰਦਾ ਹੈ, ਜਿੱਥੇ ਕਰਤਾਰਪੁਰ ਸਾਹਿਬ ਹੈ ਨਾ, ਬੇਸਿਕਲੀ ਉਥੋਂ ਟਾਈਮ ਜ਼ੋਨ ਸ਼ੁਰੂ ਹੁੰਦਾ ਹੈ।
ਹਾਂਜੀ, ਇੱਧਰ ਨੂੰ ਆ ਜਾਓ ਅੱਗੇ। ਹਾਂ,
ਉੱਥੋਂ ਲੈ ਕੇ ਹੁਣ ਪਾਕਿਸਤਾਨ ਅੱ- ਅੱਧਾ ਘੰਟਾ ਅ, ਪਿੱਛੇ ਵੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਹੁਣ ਕਿਉਂਕਿ ਕਰਾਚੀ ਦਾ ਜਿਹੜਾ ਟਾਈਮ ਹੈ ਉਹ ਹੋਰ ਅੱਧਾ ਘੰਟਾ ਪਿੱਛੇ ਚਲੇ ਜਾਂਦਾ ਹੈ, ਲੇਕਿਨ ਸਾਡਾ ਟਾਈਮ ਸਟੈਂਡਰਡ ਟਾਈਮ ਜਿਹੜਾ ਉਹ ਅੱਧਾ ਘੰਟਾ ਦਾ ਡਿਫਰੈਂਸ ਹੈ।
ਹੂੰ, ਠੀਕ ਹੈ। ਮੌਸਮ ਆਲਾ ਦੁਆਲਾ ਸਾਰਾ ਇੱਥੇ ਆਪਣੇ ਵੀ ਦੇਖ ਲਓ, ਧੁੰਦ ਪੈਂਦੀ ਹੈ, ਠੰਡਾ ਪਈ ਜਾਂਦੀ, ਹੁਣ ਇੱਥੇ ਵੀ ਠੰਡ ਪੈਂਦੀ ਹੈ। ਮੌਸਮ ਸਾਰਾ ਆਲਾ ਦੁਆਲਾ ਇੱਕੋ ਜਿਹਾ, ਉਹੀ ਆਖਰ ਨੂੰ ਹੈ ਤਾਂ ਪੰਜਾਬ ਹੀ ਹੈ, ਵਿਚਾਲੋਂ ਬਸ ਇੱਕ ਲਕੀਰ ਖਿੱਚੀ ਗਈ ਤੇ ਇੱਕ ਤਾਰ ਲੱਗੀ, ਉਹਦੇ ਕਰਕੇ ਦੋ ਹਿੱਸੇ ਹੋ ਗਏ, ਇੱਕ ਚੜ੍ਹਦਾ ਹੋ ਗਿਆ, ਇੱਕ ਲਹਿੰਦਾ ਹੋ ਗਿਆ।
ਇਹ ਇਹ ਬਾਈ ਜੀ, ਇਹ ਬਾਈ ਨੇ, ਇਹਨਾਂ ਦੀ ਇਹ ਵਾਲੀ ਜ਼ਮੀਨ ਹੈ।
ਹਾਂਜੀ, ਹੂੰ, ਹਾਂਜੀ ਜੀ,
ਇਹ ਆਪਣੇ ਹਮਸਾਏ ਵੀ ਨੇ, ਇਹਨਾਂ ਦੇ ਆਪਣੀ ਜ਼ਮੀਨ ਨਾਲ ਵਾ- ਵੱਟ ਨਾਲ, ਜਿਹਨੂੰ ਕਹਿੰਦੇ ਵੱਟ ਸਾਂਝੀ, ਇਹ ਉਹ ਨੇ, ਇਹ ਵੀ ਜੱਟ ਨੇ ਜੀ।
ਹਾਂਜੀ।
ਕਿਹੜੀ ਬਰਾਦਰੀ ਹੈ?
ਕੀ ਹਾਲ ਹੈ ਬਾਈ ਜੀ?
ਅਸਲਾਮ ਵਾਲੇਕੁਮ।
ਕਿਹੜੇ ਜੱਟ ਹੋ ਜੀ?
ਜੀ ਠੀਕ ਠਾਕ ਹੋ?
ਅਸੀਂ ਵਿਰਕ ਜੱਟ ਆ ਜੀ।
ਵਿਰਕ ਜੱਟ, ਵਾਹ।
ਵਿਰਕ ਜੱਟ ਹੋ?
ਹਾਂਜੀ, ਤੇ ਆਹ ਆਪਣੀ ਜ਼ਮੀਨ ਆ ਨਾਲ ਹੀ ਤੁਹਾਡੇ ਬਾਰਡਰ ਤੇ।
ਹੂੰ, ਵਾਹ।
ਹਾਂ,
ਅੱਛਾ, ਉਧਰਲੇ ਪਾਸੇ ਆਏ ਹੋ ਕਿ ਤੁਸੀਂ ਇਧਰੋਂ ਹੀ ਹੋ?
ਨਹੀਂ, ਅਸੀਂ ਇੱਧਰੋਂ ਹੀ ਆ, ਸ਼ੇਖੂਪੁਰੇ ਤੋਂ।
ਅੱਛਾ,
ਵਿਰਕ ਉਧਰ ਨੇ ਨਾ ਸਾਰੇ।
ਹਾਂਜੀ।
ਹੂੰ, ਵਿਰਕ ਅਸਲ 'ਚ ਉਧਰ ਉੱਠ ਕੇ ਬਹੁਤ ਗਏ ਆ ਸਾਡੇ ਵਾਲੇ ਪਾਸੇ।
ਸਾਰੇ ਜਿਹੜੇ ਜਿਹੜੇ ਵਿਰਕ ਨੇ ਨਾ, ਇਹ ਪੂਰੀ ਪੱਟੀ ਅ, ਹੈਗੀ ਹੈ ਉੱਥੇ ਆਪਣਾ ਸ਼ੇਖੂਪੁਰੇ ਦੀ।
ਹੂੰ ਹੂੰ
ਜਿਹੜਾ ਐਮੀ ਵਿਰਕ ਹੈ, ਉਹਨਾਂ ਦਾ ਪਿੰਡ ਵੀ ਉੱਥੇ ਸ਼ੇਖੂਪੁਰੇ, ਉਹਨਾਂ ਦੀ ਹਵੇਲੀ ਵੀ ਉੱਥੇ ਹੀ ਹੈ, ਠੀਕ ਹੈ।
ਹੂੰ।
ਉਹ ਸਾਰੇ ਜਿਹੜੇ ਵਿਰਕ ਨੇ ਉੱਠ ਕੇ ਗਏ ਨੇ ਉਧਰ, ਉਹ ਤੁਹਾਡੇ ਇ- ਇੱਧਰੋਂ ਦੇ ਵਿਰਕ ਨੇ।
ਇੱਥੋਂ ਦੇ ਨੇ, ਸ਼ੇਖੂਪੁਰੇ ਦੀ ਸਾਈਡ
ਇਹ ਵੀ ਉਧਰੋਂ, ਹਾਂ,
ਅਸੀਂ
ਦੇ।
ਨੌਸ਼ਹਿਰਾ ਵਿਰਕਾਂ, ਨੌਸ਼ਹਿਰਾ ਵਿਰਕਾਂ ਹੋ ਗਿਆ, ਬਾਕੀ ਆ ਜਿਹੜਾ ਸ਼ੇਖੂਪੁਰਾ ਹੋ ਗਿਆ, ਇਹਦੇ ਜਿੰਨੀ ਸਰਾਊਂਡਿੰਗ ਦਾ ਏਰੀਆ ਸਭ ਵਿਰਕ ਸਨ।
ਨੌਸ਼ਹਿਰੇ ਵਿਰਕਾਂ ਦੇ ਅਸੀਂ ਪਿੱਛੋਂ।
ਜਿਹੜੇ ਸਾਡੇ ਨੇੜੇ ਚਾਰ ਪਿੰਡ ਆ ਨਾ, ਉਹਨਾਂ ਚੋਂ ਕਈ ਮੈਸੇਜ ਆਏ ਸੀ ਸਾਨੂੰ ਰਿਫਿਊਜੀਆਂ ਦੇ ਪਿੰਡ। ਵੈਸੇ ਅਸੀਂ ਉਹਨਾਂ ਨੂੰ ਬੋਲ ਦਿੰਦੇ ਆ ਕਿਉਂਕਿ ਇੱਧਰ ਜਿਵੇਂ ਪਨਾਹਗੀਰ ਵਸਿੰਦੇ ਤੇ ਪਨਾਹਗੀਰ ਇੱਧਰ ਬੋਲਦੇ ਆ ਨਾ, ਉੱਧਰ ਅਸੀਂ ਰਿਫਿਊਜੀ ਬੋਲ ਦਿੰਦੇ ਆ ਜਿਹੜੇ ਇੱਧਰੋਂ ਉੱਠ ਕੇ ਉੱਧਰ ਗਏ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦੇ ਤਕੀਪੁਰ, ਢੱਡਰੀਆਂ, ਸਾਹੋ ਕੇ, ਰੱਤੋ ਕੇ ਤੇ ਚਾਰੇ ਪਿੰਡ ਪੂਰੇ ਦੇ ਪੂਰੇ ਸਾਡੇ ਨੇੜੇ ਨਾ ਰਿਫਿਊਜੀਆਂ ਦੇ। ਢੱਡਰੀਆਂ ਵਾਲੇ, ਢੱਡਰੀਆਂ ਜਿੱਥੇ ਬਾਬਾ ਜੀ ਬਾਬਾ ਰਣਜੀਤ ਸਿੰਘ ਜੀ, ਉਹ ਪਿੰਡ ਦੀ ਮੈਂ ਗੱਲ ਕਰਦਾ। ਉਹ ਸਾਰੇ ਬੰਦੇ ਜਿੰਨੇ ਵਿਰਕ ਹੈ, ਉਹਨਾਂ ਦਾ ਗੋਤ ਸਾਰਿਆਂ ਦਾ ਵਿਰਕ ਹੈ।
ਤੇ ਸਾਰੇ ਨੌਸ਼ਹਿਰਾ ਵਿਰਕਾਂ ਤੋਂ ਇਧਰਲੇ ਪਾਸੇ ਉੱਠ ਕੇ ਗਏ ਆ। ਸ਼ੇਖੂ, ਇਹ ਨੌਸ਼ਹਿਰਾ ਵਿਰਕਾਂ ਡਿਸਟ੍ਰਿਕਟ ਪੈਂਦਾ?
ਇਹ ਵਿਰਕਾਂ ਜਿਹੜਾ ਹੈ, ਇਹ ਮੇਰੇ ਖਿਆਲ ਨਾਲ ਤਹਿਸੀਲ ਹੈ ਗੁਜਰਾਂਵਾਲੇ ਦੀ।
ਅੱਛਾ, ਗੁਜਰਾਂਵਾਲੇ ਦੀ ਤਹਿਸੀਲ ਹੈ।
ਹਾਂਜੀ, ਲੇਕਿਨ ਇਹ ਲਾਹੌਰ ਦੇ ਨਜ਼ਦੀਕ ਪੈਂਦਾ ਹੈ, ਠੀਕ ਹੈ ਨਾ? ਬਿਲਕੁਲ, ਹਾਂਜੀ।
ਲਾਹੌਰ ਤੋਂ ਕਿੰਨੀ ਦੂਰ ਹੈ?
ਅ, ਲਾਹੌਰ ਦੇ ਨਹੀਂ, ਸੌਰੀ, ਸ਼ੇਖੂਪੁਰੇ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ।
ਸ਼ੇਖੂਪੁਰੇ ਦੇ। ਹੂੰ
ਲਾਹੌਰ ਔਰ ਸ਼ੇਖੂਪੁਰੇ ਤੇ ਅ, ਗੁਜਰਾਂਵਾਲਾ ਦੇ ਸੈਂਟਰ ਚ ਆਉਂਦਾ ਹੈ।
ਕਾਫੀ ਸਾਰੇ ਪਿੰਡਾਂ 'ਚ ਨਾ ਸਾਡੇ ਤੋਂ ਜਾਇਆ ਨਹੀਂ ਗਿਆ। ਮੈਸੇਜ ਸਾਨੂੰ ਬਹੁਤ ਆ ਰਹੇ ਸੀਗੇ ਕਿ ਸਾਡਾ ਪਿੰਡ ਦਿਖਾਓ, ਸਾਡਾ ਪਿੰਡ ਦਿਖਾਓ। ਜੀ ਤਾਂ ਸਾਡੇ ਕੋਲ ਹਰ ਇੱਕ ਦਾ ਕਰਦਾ ਸੀ ਵੀ ਸਾਰਿਆਂ ਦਾ ਤੁਹਾਡਾ ਦਿਖਾ ਸਕੀਏ, ਪਰ ਸਾਡੇ ਕੋਲੇ ਨਾ ਜਿੰਨਾ ਅਸੀਂ ਸੋਚ ਕੇ ਆਏ ਸੀ ਉਹ ਵੀ ਨਹੀਂ ਪ੍ਰੋਪਰ ਘੁੰਮਿਆ ਗਿਆ।
ਜਿੰਨਾ ਕੁ ਆਪਾਂ ਸੋਚਿਆ ਹੋਇਆ ਸੀ, ਸਾਡੇ ਤੋਂ ਉਹ ਵੀ ਨੀ ਕਵਰ ਹੋਇਆ ਨਾ।
ਸਮਾਂ ਥੋੜਾ ਸੀ ਯਾਰ, ਇੱਕ ਮਹੀਨੇ 'ਚ ਡੇਢ ਮਹੀਨੇ 'ਚ ਕਿੰਨਾ ਕੁ ਬੰਦਾ ਘੁੰਮ ਸਕਦਾ ਨਾ, ਉਹ ਵੀ ਲਿਮਿਟੇਸ਼ਨ ਹੁੰਦੀ ਆ ਵੀ ਇੱਥੇ ਤੁਸੀਂ ਜਾਣਾ, ਇੱਥੇ ਨਹੀਂ ਜਾਣਾ।
ਹੁਣ ਸਾਡਾ ਜਿਉਂ ਜਿਉਂ ਜਾਣ ਦਾ ਵੇਲਾ ਆਈ ਜਾਂਦਾ, ਤਿਉਂ ਤਿਉਂ ਸਾਨੂੰ ਐ ਡਰ ਹੋਈ ਜਾਂਦਾ ਵੀ ਹਾਏ ਸਾਡਾ ਆ ਵੀ ਰਹਿ ਗਿਆ, ਆ ਵੀ ਰਹਿ ਗਿਆ, ਪਤਾ ਨੀ ਦੁਬਾਰਾ ਵੀਜ਼ਾ ਮਿਲਦਾ ਕਿ ਨਹੀਂ।
ਨਹੀਂ, ਚਲੋ ਜੇ ਨਾ ਰਿਹਾ ਹੁੰਦਾ, ਜੇ ਨਾ ਰਿਹਾ ਹੁੰਦਾ
ਬਾਨਵੇਂ
ਹਾਂ,
ਤੇ ਫਿਰ ਤੁਸੀਂ ਜਾਣ ਨੂੰ ਫਿਰ ਜੀ ਕਰਨਾ ਸੀ?
ਮੈਂ ਤਾਂ ਕਹਿੰਦੀ ਰੱਖ ਲਓ।
ਬਾਨਵੇਂ ਦਿਨ ਆ ਨਾ ਜਿਹੜੇ, ਬਾਨਵੇਂ ਦਿਨ ਉਹ ਮਿੰਟ 'ਚ ਹੀ ਆ ਜਾਂਦੇ ਹੁੰਦੇ ਆ।
ਅੱਛਾ, ਆਏ ਰੱਖ ਲਓ।
ਤੇ ਹੁਣ ਤੁਹਾਨੂੰ ਜਿਹੜੀ ਜ਼ੀਰੋ ਲਾਈਨ ਆ ਉੱਥੇ ਲੈ ਕੇ ਚੱਲਦੇ ਆ, ਥੋੜਾ ਜਿਹਾ ਨੇੜਿਓਂ ਦਿਖਾ ਕੇ ਲਿਆਉਣੇ। ਤੇ ਹੁਣ ਤੁਹਾਨੂੰ ਆ ਸਾਹਮਣੇ ਵਾਲੇ ਪਾਸਿਓਂ ਅਸੀਂ ਦਿਖਾ ਦਿੰਨੇ ਆ ਜੀ ਥੋੜਾ ਜਿਹਾ ਏਰੀਆ ਇਹ। ਅੱਛਾ, ਇਹ ਇਹ ਗੇਟ ਬੰਦ ਕਰ ਦੇ, ਬੰਦ ਪਿਆ ਇਹ?
ਜੀ ਜੀ ਨਹੀਂ, ਇਹ ਜੀ ਸਵੇਰ ਨੌ ਵਜੇ ਖੁੱਲਦਾ ਹੈ, ਸ਼ਾਮੀ ਪੰਜ ਵਜੇ ਜਿਸ ਟਾਈਮ ਅਸੀਂ ਆਪਣੀ ਫਸਲ ਫੁਸਲ ਬੀਜ ਕੇ ਆਪਣਾ ਜੋ ਵੀ ਕੰਮ ਕਾਜ ਜ਼ਮੀਨ ਦੇ ਮੁਤਲਕ ਉਹ ਕਰਕੇ ਅਸੀਂ ਆ ਜਾਂਦੇ ਇੱਧਰ ਨੂੰ, ਤੇ ਫਿਰ ਬੰਦ ਕਰ ਦੇਣੇ ਤਾਲੇ।
ਅੱਛਾ, ਹੂੰ ਫਿਰ ਬੰਦ ਕਰ ਦੇਣ। ਅੱਛਾ, ਜਦੋਂ ਹੁਣ ਤੁਸੀਂ ਰੇਹ ਸਪਰੇਅ ਕੋਈ ਕਰਨੀ ਹੈ ਫਿਰ ਖੋਲ ਦੇਣਗੇ
ਹਾਂਜੀ, ਫਿਰ ਉਹ ਚਾਬੀ ਉਹਨਾਂ ਕੋਲ ਵੀ ਹੈ, ਇੱਕ ਸਾਡੇ ਸਾਡੇ ਨੌ- ਨੌਕਰ ਕੋਲ ਵੀ ਹੈ।
ਰੇਂਜਰਾਂ ਕੋਲੇ, ਇੱਕ ਤੁਹਾਡੇ ਕੋਲੇ ਵੀ ਹੈ। ਅੱਛਾ,
ਉਹਨੇ ਆਣਾ, ਤਾਲਾ ਖੋਲ ਕੇ ਆਪਣਾ ਸਪਰੇ ਆਪਣਾ ਉਹ ਸਾਹਮਣੇ ਜ- ਜਿਹੜੀ ਦ- ਦਿਸਣ ਦੀ ਜਨ ਦੂਰ, ਯਾਨੀ ਕਿ ਇਸ ਟਾਈਮ
ਰੇਹ ਸਪਰੇਅ ਕਰਨੀ। ਇੱਥੋਂ ਫੈਂਸਿੰਗ ਕਿੰਨੀ ਦੂਰ ਹੈ ਇੰਡੀਆ ਵਾਲੀ? ਹਾਂਜੀ, ਨਹੀਂ ਮੈਂ ਇੱਥੋਂ ਤਾਂ ਨਹੀਂ ਦਿਖਦੀ ਮੈਨੂੰ।
ਹਾਂ, ਲੇਕਿਨ ਵੇਖੋ, ਫੈਂਸਿੰਗ ਫੈਂਸਿੰਗ ਦੂਰ ਹੈ, ਫੈਂਸਿੰਗ ਦੂਰ ਹੈ।
ਹਲਕੀ ਜੀ ਹਲਕੀ ਜੀ, ਯਾਨੀ ਕਿ ਪਈ ਧੁੰਦ ਧੁੰਦ ਜੀ, ਧੁੰਦ ਧੁੰਦ ਪਈ ਹੈ, ਉਤੋਂ ਤੁਹਾਨੂੰ ਦੱਸ ਦੂਰ ਲੱਗ ਰਿਹਾ।
ਹੂੰ ਹੂੰ
ਬਾਕੀ ਜਿਹੜੇ ਉਹ ਸਾਹਮਣੇ ਟਿਊਬਵੈੱਲ ਲੱਗੇ ਨੇ ਨਾ, ਉਹ ਸਾਹਮਣੇ, ਉਹ ਤੁਹਾਡੇ ਸਿ- ਸਿੱਖ ਭਰਾਵਾਂ ਦੇ ਨੇ।
ਹਾਂਜੀ ਹਾਂਜੀ।
ਆ ਮੇਰੇ ਗਵਾਂਢੀ ਨੇ ਜੀ, ਉਹਨਾਂ ਦਾ ਮੇਰੇ ਤੋਂ ਚਾਲੀ ਫੁੱਟ ਦੂਰ ਉਹਨਾਂ ਦਾ ਰਕਬਾ ਹੈ, ਉਹਨਾਂ ਦੀ ਜ਼ਮੀਨ ਹੈ, ਕਾਸ਼ਤਕਾਰੀ ਵੀ ਕਰਦੇ ਨੇ।
ਅੱਛਾ, ਉਹ ਸਾਹਮਣੇ ਵਾਲੇ। ਚਲੋ ਨੇੜੇ ਜ਼ੀਰੋ ਲਾਈਨ ਤੇ ਜਾ ਸਕਦੇ ਆਪਾਂ ਬੁਰਜੀ ਤੇ?
ਜੀ ਜੀ, ਆ ਅਸੀਂ ਜ਼ੀਰੋ ਲਾਈਨ ਤੇ ਖਲੋਤੇ ਆ
ਅੱਛਾ, ਜ਼ੀਰੋ ਲਾਈਨ ਹੀ ਹੈ।
ਹਾਂ,
ਜੇ ਇਹੋ ਹੀ ਜ਼ੀਰੋ ਲਾਈਨ ਹੈ
ਨਹੀਂ, ਜਿਹਦੇ ਬੁਰਜੀ
ਉਹ ਬੁਰਜੀ ਲੱਗੀ
ਅੱਗੋਂ।
ਹੁੰਦੀ ਹੈ ਚਿੱਟੀ ਬੁਰਜੀ ਕੋਲੇ।
ਹਾਂਜੀ, ਉਹ ਅੱਗੇ ਹੈ ਜੀ, ਤੁਹਾਨੂੰ ਉਧਰ ਤੋਂ ਵੀ ਲੈ ਕੇ ਜਾਂਦੇ ਆ।
ਚਲੋ ਚਲੋ ਬੁਰਜੀ ਕੋਲੇ ਚੱਲਦੇ ਆਂ ਜੀ,
ਕਿੱਲੇ ਕਿੱਲੇ ਦੀ ਦੂਰੀ ਤੇ ਬੁਰਜੀ ਹੈ।
ਹਾਂਜੀ ਹਾਂਜੀ।
ਬੁਰਜੀ ਦਿਖਾਉਣੇ ਆ ਤੁਹਾਨੂੰ। ਜਿਵੇਂ ਆਪਣੇ ਵਾਲੇ ਪਾਸੇ ਬੀ ਐਸ ਐਫ ਹੈ ਨਾ, ਬਾਰਡਰ ਸਿਕਿਉਰਿਟੀ ਫੋਰਸ, ਇਹਨਾਂ ਵਾਲੇ ਪਾਸੇ ਰੇਂਜਰ ਹੈ, ਤੇ ਆਪਣੇ ਵਾਲੇ ਪਾਸੇ ਥੋੜੀ ਵੱਧ ਸਖਤਾਈ ਹੈ। ਤੇ ਜਿਹੜੀ ਮੇਨ ਫੈਂਸਿੰਗ ਹੈਗੀ, ਤੇ ਫੈਂਸਿੰਗ ਤੋਂ ਸੌ ਡੇਢ ਸੌ ਮੀਟਰ ਪਿੱਛੇ ਜਿਹੜਾ ਕੈਮਰਾ ਉਹ ਬੰਦ ਕਰਾ ਦਿੰਦੇ, ਅਲਾਉਡ ਨਹੀਂ ਹੁੰਦਾ। ਇਧਰਲੇ ਪਾਸੇ ਥੋੜਾ ਜਿਹਾ ਘੁੰਮਣ ਫਿਰਨ ਦੇਖਣ ਨੂੰ ਦੇ ਦਿੰਦੇ ਹੈਗੇ, ਕਿਉਂਕਿ ਅਸਲ 'ਚ ਮਤਲਬ ਇੰਡੀਆ ਵਾਲੇ ਪਾਸਿਓਂ ਜਿਹੜੀ ਉਹ ਬੁਰਜੀਆਂ ਤੋਂ ਵੀ ਜਿਹੜੀ ਪਿੱਛੇ ਲਾਈ ਹੋਈ ਹੈ ਉਹਨਾਂ ਨੇ ਫੈਂਸਿੰਗ ਲਾਈ ਹੈ। ਕਈ ਥਾਵਾਂ ਤਾਂ ਕਿਲੋਮੀਟਰ ਪਿੱਛੇ ਚਲੀ ਜਾਂਦੀ ਹੈ ਜਿਹੜੀ ਫੈਂਸਿੰਗ ਹੈ, ਤੇ ਕਈ ਥਾਵੇਂ ਆ ਜਿਹੜੀ ਮਤਲਬ ਸੌ ਮੀਟਰ ਵੀ ਰਹਿ ਜਾਂਦੀ ਹੈ, ਪੰਜਾਹ ਮੀਟਰ ਵੀ ਰਹਿ ਜਾਂਦੀ ਹੈ। ਤੇ ਸਿਕਿਉਰਿਟੀ ਜ਼ਿਆਦਾ ਟਾਈਟ ਹੋਣ ਕਰਕੇ ਆਪਣੇ ਵਾਲੇ ਪਾਸੇ ਉਧਰ ਕੈਮਰਾ ਹਲਚਲ ਕੋਈ ਬੰਦਾ ਅਲਾਉਡ ਨਹੀਂ। ਤੇ ਬਸ ਆ ਹੁਣ ਤੁਹਾਨੂੰ ਜਿਹੜਾ ਆਹੀ ਸਮਝ ਲਓ, ਬਸ ਆਹ ਪਾਕਿਸਤਾਨ ਹੈਗਾ, ਸਾਹਮਣੇ ਵਾਲੇ ਪਾਸੇ ਇੰਡੀਆ। ਇੱਕ ਮਿੰਟ 'ਚ ਤੁਹਾਨੂੰ ਇੰਡੀਆ ਦਿਖਾ ਰਹੇ। ਇਹ ਆ ਗਈ ਜੀ ਬਿਲਕੁਲ ਜ਼ੀਰੋ ਲਾਈਨ, ਤੇ ਇਹ ਲਿਖਿਆ ਸਾਹਮਣੇ ਵਾਲੇ ਪਾਸੇ ਤੁਸੀਂ ਪੜ੍ਹ ਸਕਦੇ ਹੋ ਪਾਕਿਸਤਾਨ।
ਤੇ ਇਹ ਪਾਕਿਸਤਾਨ ਹੈਗਾ ਤੇ ਉਹਦੇ ਪਰਾਂ ਵਾਲੇ ਪਾਸੇ ਇੰਡੀਆ ਹੈਗਾ। ਉਹ ਇਹਦੇ ਇਹਦੇ ਨਾਲ ਇਹ ਵਿਚਾਲੇ ਲੱਗੀ ਹੁੰਦੀ ਆ ਬੁਰਜੀ, ਦੋਨਾਂ ਨੇ ਸਾਂਝਾ ਪਹਾ ਛੱਡਿਆ ਹੁੰਦਾ ਹੈਗਾ। ਤੇ ਉਹ ਬਾਈ ਨੂੰ ਆ ਜਾਣ ਤੇ ਉਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਪਹਾ ਇਹਨਾਂ ਨੇ ਛੱਡਿਆ ਹੁੰਦਾ ਹੈਗਾ।
ਉਹ ਲੈ ਜਾਓ।
ਇਹ ਜ਼ਮੀਨ ਜਿਹੜੀ ਸਾਰੀ ਅਲੀ ਬਾਈ ਕੀ ਹੈ, ਇਧਰਲੇ ਪਾਸੇ ਆ ਸ਼ਲਗਮ ਉਹਨਾਂ ਨੇ ਕਿਹਾ ਲਾ ਰੱਖੇ ਆ। ਤੇ ਆਹ ਜ਼ਮੀਨ ਹੋ ਸਕਦਾ ਮੈਨੂੰ ਲੱਗਦਾ ਇੰਡੀਆ ਦੀ ਹੋਊਗੀ।
ਇੰਡੀਆ ਦੀ, ਇੰਡੀਆ ਦੀ ਉਹ ਪਰਲੀ ਜ਼ਮੀਨ।
ਤੇ ਆਹ ਕੀ ਲਿਖਿਆ ਹੋਇਆ ਵਿਕਾਸ ਬਾਈ, ਕੀ ਲਿਖਿਆ ਹੈਗਾ?
ਇਹ ਲਿਖਿਆ ਜੀ ਖਬਰਦਾਰ ਇਖਤਤਾਮ, ਯਾਨੀ ਮਤਲਬ ਉਹਨਾਂ ਨੇ ਵਾਰਨ ਕੀਤਾ ਹੈ ਕਿ ਇਹ ਯਾਨੀ ਅਖੀਰ ਹੈ, ਅਖੀਰ ਹੈ, ਹਾਂਜੀ, ਹਦੂਦ ਜਿਹੜੀ ਹੈ ਨਾ ਅਖੀਰ ਹੈ ਉਹਦੀ,
ਹੂੰ ਇਹ ਦੂਜਾ ਦੇਸ਼, ਦੂਜਾ ਦੇਸ਼ ਸ਼ੁਰੂ ਹੋ ਗਿਆ। ਹੂੰ
ਵੀ ਇੱਧਰ ਨਹੀਂ ਜਾਣਾ।
ਇਖਤਤਾਮ ਹੋ ਗਿਆ, ਖਤਮ ਹੋ ਗਈ ਹੈ।
ਇਹ ਜੀ ਤੁਹਾਡੇ ਸਿੱਖ ਭਰਾ ਨੇ, ਉਹ ਆਪਣੀ ਕਣਕ ਵੀ ਬੀਜ ਕੇ ਗਏ ਨੇ।
ਅੱਛਾ ਜੀ।
ਹਾਂਜੀ
ਜਿਵੇਂ ਉਹਨਾਂ ਨਾਲ ਬੰਦਾ ਉਹ ਸਿਕਿਉਰਿਟੀ ਵਾਲਾ ਆਉਂਦਾ ਹੋਊਗਾ।
ਹਾਂਜੀ, ਇਹ ਇੱਕ ਆਦਮੀ ਨਾ ਇੱਕ ਆਦਮੀ, ਅਗਰ ਉਹ ਤਿੰਨ ਚਾਰ ਆਨ ਮਸਾਲੇ ਉਹਨਾਂ ਸਪਰੇਅ ਕਰਨੀ ਹੈ ਜਾਂ ਅੱਜ ਆ ਕੇ ਬੀ ਖਿਲਾਰਨਾ, ਫਿਰ ਦੋ ਮੁਲਾਜ਼ਮ ਹੁੰਦੇ ਨੇ, ਇੱਕ ਇੱਥੇ ਵੱਟ ਤੇ ਖਲੋਂਦਾ।
ਹਾਂ। ਹੂੰ ਹਾਂਜੀ।
ਇਹ ਬੰਨਾ ਹੈ, ਇਹ
ਹੂੰ
ਅੱਛਾ।
ਬੇਸਿਕਲੀ ਨਾ ਇਹ ਤੁਹਾਡੇ ਵਾਲੇ ਪਾਸੇ ਵਾਲੇ ਵਾਹ ਕੇ ਗਏ ਨੇ,
ਹਾਂਜੀ।
ਹਾਂ
ਇਹ ਸਾਡੇ ਪਾਸੇ ਵਾਹ ਕੇ ਗਏ ਨੇ।
ਅੱਛਾ, ਇਹ ਇਹ ਕਿੰਨੇ ਫੁੱਟ ਦਾ ਪਹਾ ਛੱਡਿਆ ਜਾਂਦਾ ਵਿਚਾਲੇ?
ਇਹ ਇਹ ਤਕਰੀਬਨ ਜੀ ਚਾਲੀ ਫੁੱਟ ਦਾ ਪਹਾ ਜਿਹੜਾ ਨਾ,
ਚਾਲੀ ਫੁੱਟ ਦਾ।
ਹੂੰ
ਇਹਨੂੰ ਮਤਲਬ ਨੋ ਮੈਨਜ਼ ਲੈਂਡ ਕਹਿ ਦਿੰਦੇ ਇਹਨੂੰ, ਨਾ ਇੰਡੀਆ ਦੇ ਨਾ ਪਾਕਿਸਤਾਨ ਦੀ ਮਤਲਬ।
ਹਾਂਜੀ, ਇਹ ਉਹਨਾਂ ਉਹਨਾਂ ਛੱਡਿਆ। ਹਾਂਜੀ ਹਾਂਜੀ, ਨਾ ਪਾਕਿਸਤਾਨ ਦੀ। ਇਹ ਬਸ ਇਹ ਇਹ ਜਿਹੜੀ ਨਾ, ਇਹ ਜਿਹੜੀ ਨਿਊਟਰਲ ਹੈ,
ਹਾਂ ਹਾਂ ਨਿਊਟਰਲ
ਅੱਛਾ, ਇਹ ਦੇਖੋ ਜੀ, ਐ ਹੁੰਦੇ ਆ ਬਾਰਡਰ ਜਿਹੜਾ ਜ਼ੀਰੋ ਲਾਈਨ ਅਸਲ 'ਚ ਇਹ ਵੰਡ ਤਾਂ ਇਹਦੀ ਹੈ, ਤਾਰ ਤਾਂ ਹਰੇਕ ਨੇ ਆਪੋ ਆਪਣੀ ਲਾ
ਨਿਊਟਰਲ ਨਿਊਟਰਲ। ਹਾਂਜੀ ਵੰਡ,
ਏਦਾਂ
ਰੱਖੀ ਹੁੰਦੀ ਹੈ।
ਹਾਂਜੀ, ਤਾਰ
ਹੀ ਏਦਾਂ ਹੀ।
ਹੂੰ
ਵੰਡ ਹੈ ਇਹ।
ਇਹ ਜਿਹੜੀ ਤਾਰ ਹੈ ਇਹ ਪਾਕਿਸਤਾਨ ਨੇ ਲਾਈ ਹੈ, ਜਿਹੜੀ ਇਹਨਾਂ ਤੁਹਾਡੇ ਵਾਲੀ ਫੈਂਸ ਹੈ ਨਾ,
ਹਾਂਜੀ
ਹੂੰ
ਉਹ ਇਹ ਤੋਂ ਹਟ ਹਟਵੀਂ ਲੱਗੀ, ਮੈਨੂੰ ਕੋਲ ਲੱਗਦਾ ਪੰਦਰਾਂ ਵੀਹ ਕਿੱਲੇ ਅੱਗੇ ਹਟ ਕੇ ਲੱਗੀ ਹੈ ਨਾ ਮੇਨ ਜਿਹੜੀ ਫੈਂਸ ਹੈ।
ਹਾਂਜੀ ਹਾਂਜੀ, ਇੰਨੀ ਇੰਨੀ, ਹਾਂਜੀ
ਇਹ ਧੁਰ ਤੱਕ ਹੀ ਜਿੱਥੇ ਤੱਕ ਮਤਲਬ ਦੇਖਾਂਗੇ ਸਾਰੇ ਕਿਤੇ ਚਾਲੀ ਫੁੱਟ ਪਹਾ ਇਦਾਂ ਹੀ ਛੱਡਿਆ ਹੋਇਆ
ਹਾਂਜੀ, ਏਦਾਂ ਹੀ ਏਦਾਂ ਹੀ ਛੱਡਾ ਹੋਇਆ ਜੀ।
ਥਰੂ ਆਊਟ, ਥਰੂ ਆਊਟ ਸਾਰਾ
ਸਾਰੇ ਕਿਤੇ।
ਹਾਂਜੀ, ਹਰ ਜਗ੍ਹਾ
ਸਾਰੇ ਜਗ੍ਹਾ ਤੇ ਇੰਜ ਹੀ ਹੈ।
ਇਹ ਖੇਤਾਂ ਵਿੱਚੋਂ ਦੀ ਜੀ ਐਂ ਪਹਾ ਜਾਂਦਾ ਸਾਰੇ ਦਾ ਸਾਰਾ, ਜਿੰਨੀ ਦੂਰ ਮਰਜ਼ੀ ਦੇਖੀ ਜਾਓ।
ਇਹਨੂੰ ਫਿਰ ਵਾਹ ਕੇ ਰੱਖਦੇ ਨੇ, ਪਤਾ ਕਿਉਂ ਵਾਹੁੰਦੇ ਨੇ
ਹਾਂਜੀ
ਇਹ ਜੀ ਨਾ।
ਇਹ ਵਾਹਿਆ? ਇਸ ਲਈ ਐਵੇਂ ਕਿ ਇੱਥੋਂ ਕੋਈ ਪੈਦਲ ਲੰਘੇਗਾ ਨਾ, ਪੈਰਾਂ ਦੇ ਨਿਸ਼ਾਨ ਉਹਦੇ ਉੱਤੇ ਆ ਜਾਣਗੇ।
ਵੀ ਕੋਈ।
ਹਾਂ ਹਾਂ
ਬੇਸਿਕਲੀ ਵਾਹਣ ਦਾ ਮਕਸਦ ਇਹ ਵੇ, ਹੋਰ ਇਹਦਾ ਵਾਹਣ ਵਾਹ ਕੇ ਹੋਰ ਕੀ ਕਰਨਾ ਉਹਨਾਂ?
ਅੱਛਾ, ਆ ਇੰਨੀ ਚਾਲੀ ਫੁੱਟ ਲੰਬੀ ਕੋਈ ਛਾਲ ਵੀ ਨਹੀਂ ਮਾਰ ਸਕਦਾ।
ਹਾਂਜੀ, ਆਪਣਾ ਟਿਪਨ ਬਾਈ ਪਹਿਲੇ ਨਾ ਦੋ ਹਜ਼ਾਰ ਦਸ ਗਿਆਰਾਂ ਦੇ ਅੰਦਰ ਅੰਦਰ, ਮੈਨੂੰ ਹਾਲੇ ਤੱਕ ਯਾਦ ਹੈ, ਮੈਂ ਤਿੰਨ ਚਾਰ ਸਾਲ ਦਾ ਸਾਂ, ਮੈਂ ਮੈਂ ਆਪਣੇ ਨਾ ਵਾਲਦ ਸਾਹਿਬ ਦੇ ਨਾਲ ਬਹਿ ਕੇ ਗਾੜੀ ਦੇ ਅੰਦਰ
ਹੂੰ
ਹਾਂ
ਇਹਦੇ ਉੱਤੇ ਸਫ਼ਰ ਕੀਤਾ ਇਹਦੇ ਉੱਤੇ।
ਹੂੰ ਅੱਛਾ।
ਅੱਛਾ, ਇਸੇ ਉੱਤੇ।
ਹਾਂਜੀ, ਇਹਦੇ ਉੱਤੇ ਸਫ਼ਰ ਕੀਤਾ ਮੁਕੰਮਲ, ਉਹ ਬਾਰਡਰਾਂ 'ਚ ਘੁੰਮ ਕੇ ਅਸੀਂ ਤੋੜ ਘੁੰਮ ਕੇ ਆਉਂਦੇ ਹੁੰਦੇ ਸਾਂ ਇੱਥੇ, ਇਹਦੇ ਉੱਤੇ ਸਫ਼ਰ ਕੀਤਾ ਹੋਇਆ।
ਹੂੰ
ਲੇਕਿਨ ਇਹ ਨਾ ਫਿਰ ਬਾਅਦ 'ਚ ਕੋ ਆਪਣਾ ਜਦੋਂ ਦੀ ਇਹ ਆਪਣਾ ਤੁਹਾਡੀ ਸਰਕਾਰ ਨਵੀਂ ਨਵੀਂ ਆਈ, ਹੁਣ ਮੈਂ ਨਾਂ ਨਹੀਂ ਲੈਂਦਾ, ਉਧਰੋਂ ਸਾਡੇ ਨਵਾਜ਼ ਸ਼ਰੀਫ ਸਾਹਿਬ ਆਏ, ਇਹਨਾਂ ਦੇ ਸਮਝੌਤੇ ਨੇ ਤੇ ਬਾਅਦ 'ਚ ਨਿਜ਼ਾਮ ਥੋੜ੍ਹੇ ਖਰਾਬ ਹੁੰਦੇ ਗਏ, ਉਹਦੀ ਵਜ੍ਹਾ ਤੋਂ ਫਿਰ ਸਖਤੀ ਥੋੜ੍ਹੀ ਵੱਧ ਗਈ ਹੈ।
ਹੂੰ ਹੂੰ ਹੂੰ
ਨਹੀਂ ਤੇ ਅਸੀਂ ਇਹਨਾਂ ਦੇ ਉੱਤੇ ਚੜ੍ਹਦੇ ਸਾਂ, ਗਾੜੀ ਵੀ ਇਸਤੇਮਾਲ ਕਰ ਸਕਦੇ ਸਾਂ।
ਅੱਛਾ ਜੀ, ਬੁਰਜੀਆਂ ਦੇ।
ਇਹ ਸਾਹਮਣੇ ਦੂਰ ਜਿਹੜਾ ਤੁਸੀਂ ਵਿਖਾਉਂਦੇ ਪਏ ਨਾ, ਉਹ ਦੂਰ ਜਿਹੜੀ ਸਿੰਬਲ ਲੱਗੀ ਹੈ, ਇਹ ਸਾਹਮਣੇ ਜਿਹੜੀ ਸਿੰਬਲ ਲੱਗੀ ਹੈ, ਇਹ ਵੀ ਮੇਰਾ ਰਕਬਾ ਹੈ ਜੀ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਤੇ ਇਹ ਵੀ ਆਪਣਾ ਹੀ ਹੈ।
ਹੂੰ
ਹਾਂਜੀ, ਉਹ ਤੋੜ ਯਾਨੀ ਕਿ ਉਸ ਹੱਦ ਤੱਕ ਆਪਣਾ ਰਕਬਾ ਜਿਹੜਾ ਨਾ ਤੀਹ ਬੱਤੀ ਏਕੜ, ਚਾਰ ਏਕੜ ਦੀ ਆਪਣਾ ਫਰੰਟ ਲਾਈਨ ਇਹ ਵੇ, ਤਿੰਨ ਏਕੜ ਪਿੱਛੇ ਵੇ, ਚਾਰ ਇਹ ਵੇ, ਚਾਰ ਫਿਰ ਚਾਰ ਦੀ ਅੱਗੇ, ਇੰਜ ਕਰਕੇ ਨਾ ਬੱਤੀ ਏਕੜ ਇੱਥੇ ਵੇ, ਬਾਕੀ ਜਿਹੜਾ ਪਿੱਛੇ ਤੁਹਾਨੂੰ ਦਿਖਾਇਆ ਉਹ ਏ, ਤੇ ਕੋਈ ਜਿਹੜਾ ਤੁਹਾਡੇ ਇਹ ਲੈਫਟ ਸਾਈਡ ਪਾਸੇ ਇਹ ਤੁਸੀਂ ਮੇਨ ਰੋਡ ਤੋਂ ਦਿਖਾ ਸਕਦੇ ਹੋ ਫਰੰਟ ਇਹ।
ਹੂੰ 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 ਇਹ ਹੈ। ਅੱਛਾ, ਇਧਰਲੇ ਪਾਸੇ।
ਹਾਂਜੀ, ਇਹ ਵੀ ਆਪਣਾ ਰਕਬਾ ਜੀ।
ਚਲੋ ਯਾਰ, ਇੰਨੀ ਨੇੜੇ ਆ ਕੇ ਦੇਖਿਆ ਹੈ।
ਹਾਂਜੀ,
ਇਧਰਲੇ ਪਾਸੇ ਇੰਡੀਆ ਤਾਂ ਮੈਂ ਇਧਰਲੇ ਪਾਸੇ ਲਿਖਿਆ ਦਿਖਾਦਾ।
ਇਹ ਜੀ ਤੁਹਾਡੀ ਮਿਹਰਬਾਨੀ, ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਅਤਾ ਕੀਤਾ, ਇੱਥੇ ਆਏ ਹੋ।
ਹਾਂਜੀ ਹਾਂਜੀ, ਮੈਂ ਕਿਹਾ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਆਹ ਚੀਜ਼ ਦਿਖਾਤੀ ਹੈ ਇਧਰਲੇ ਪਾਸਿਓਂ।
ਨਾ ਨਾ ਨਾ।
ਤੇ ਤੁਹਾਨੂੰ ਇਧਰਲੇ ਪਾਸੇ ਇੰਡੀਆ ਲਿਖਿਆ ਵੀ ਦਿਖਾ ਦਾਂ ਜੇ ਦਿਖਦਾ ਹੋਊਗਾ। ਵੈਸੇ ਇੱਕ ਬੁਰਜੀ ਦੇ ਦੇ ਦੂਜੇ ਇੱਕ ਪਾਸੇ ਇੰਡੀਆ ਲਿਖਿਆ ਹੁੰਦਾ, ਦੂਜੇ ਪਾਸੇ ਪਾਕਿਸਤਾਨ ਲਿਖਿਆ ਹੁੰਦਾ। ਇਹ ਦੇਖੋ, ਇਧਰਲੇ ਪਾਸੇ ਇਹਦੇ ਲਿਖਿਆ ਹੋਇਆ ਇੰਡੀਆ, ਇਧਰ ਇੰਡੀਆ ਦੀ ਲੈਂਡ ਹੈ। ਮਤਲਬ ਰੌਣਕ ਮੇਲਾ ਇੰਨਾ ਕੁ ਲੱਗਿਆ ਹੋਇਆ ਨਾ, ਮੇਰੇ ਪੱਗ ਬੰਨੀ ਆ, ਪੱਗ ਬੰਨਣ ਕਰਕੇ ਇੱਥੇ ਸਾਰੇ ਖੜ ਜਾਂਦੇ ਆ, ਦੇਖਦੇ ਆ ਵੀ ਇਹ ਸਰਦਾਰ ਕਿੱਧਰੋਂ ਆਇਆ ਹੋਇਆਗਾ। ਕਹਿੰਦੇ ਕਿਤੇ ਕੋਈ ਬੱਟੇ ਬੱਟ ਉਧਰ ਰੇਹ ਸਪਰੇਅ ਕਰਦਾ, ਇੱਧਰ ਤਾਂ ਨਹੀਂ ਉਤਰਿਆ ਸਾਡੇ ਵਾਲੇ ਪਾਸੇ। ਪਰ ਆਪਾਂ ਤਾਂ ਇੱਧਰ ਵੀਜ਼ਾ ਲੈ ਕੇ ਆਏ ਆ, ਇੱਧਰੋਂ ਉੱਧਰ ਜਾ ਵੀ ਨਹੀਂ ਸਕਦਾ ਬੰਦਾ ਵੀ ਜੇ ਜਾਣਾ ਚਾਹੇ। ਵਾਘੇ ਰਾਹੀਂ ਦੀ ਵਾਪਸੀ ਹੋਊਗੀ, ਜਦਣ ਵਾਪਸ ਮੁੜਾਂਗੇ ਵਾਇਆ ਵਾਘਾ ਹੋ ਕੇ ਜਾਣਾ ਹੈਗਾ। ਇਹ ਲਓ ਜੀ, ਇਹ ਬਾਈ ਵਰਗੇ ਮਿਲਣ ਆਇਆ ਰਾਹ ਖੜਿਆਂ ਨੂੰ ਹੀ। ਕਿੱਥੋਂ ਆਏ ਜੀ?
ਪੜ੍ਹਾਣੇ।
ਅੱਛਾ, ਪੜਾਣੇ ਤੋਂ। ਪੜਾਣਾ ਪਿੰਡ ਹੈ?
ਹਾਂਜੀ ਹਾਂਜੀ ਸਰ, ਹੋ ਕੇ ਆਏ ਤੁਸੀਂ?
ਪੜਾਣੇ ਦਾ ਅਸੀਂ ਹੋ ਕੇ ਆਏ ਆ ਉਦਣ। ਫਿਰ ਤੁਸੀਂ ਉਦਣ ਨਹੀਂ ਮਿਲੇ?
ਨਹੀਂ, ਅਸੀਂ ਉਹ ਡਿਊਟੀ ਤੇ ਸਾਂ।
ਅੱਛਾ, ਉਧਰ ਡਿਊਟੀ ਤੇ ਸੀਗੇ।
ਹਾਂਜੀ, ਸਾਨੂੰ ਪਤਾ ਨਹੀਂ ਸੀ ਤੁਸੀਂ ਆਏ, ਨਹੀਂ ਤੇ ਇਨਸ਼ਾਅੱਲਾ ਅਸੀਂ ਛੁੱਟੀ
ਠੀਕ ਆ, ਠੀਕ ਆ।
ਨਹੀਂ, ਵਲੌਗ ਦੇਖਿਆ
ਕਰ ਲੈਂਦੇ ਜੀ।
ਅੱਛਾ, ਛੁੱਟੀ ਕਰ ਲੈ।
ਸੀ ਮੈਂ ਤਿੰਨ ਮੈਂ ਵਲੌਗ
ਹਾਂਜੀ, ਤੁਸੀਂ ਕਿਤੇ ਅਚਾਨਕ ਹੀ ਆਏ ਜੋ।
ਅੱਛਾ, ਵਲੌਗ ਦੇਖਿਆ ਸੀਗਾ, ਸ਼ੁਕਰੀਆ।
ਮੈਂ ਦੇਖਦਾ ਰਹਿੰਦਾ ਵਲੌਗ ਤੁਹਾਡਾ।
ਇੱਥੇ ਅੱਜ ਅਸੀਂ ਅਲੀ ਸਾਹਿਬ ਦੇ ਘਰ ਆਏ ਸੀਗੇ। ਹਾਂ, ਉਹਨਾਂ ਨੇ ਸਾਨੂੰ ਬਹੁਤ ਘੁਮਾਇਆ ਫਿਰਾਇਆ ਸੀ। ਸਾਡੀ ਵਾਪਸੀ ਹੈ ਛੇਤੀ ਹੁਣ, ਤਾਂ ਕਰਕੇ ਉਹ ਕਹਿੰਦੇ ਬੁਲਾਉਂਦੇ ਕਿਤੇ ਪਿੰਡ ਆ ਕੇ ਜਾਓ।
ਤੁਸੀਂ ਉਹ ਝੰਗ ਝੁੰਗ ਫਿਰ ਲਿਆ ਸਾਰਾ, ਪੜਾਣਾ ਤੁਸੀਂ ਫਿਰ ਲਿਆ, ਵਲੌਗ ਮੈਂ ਤੁਹਾਡੇ ਦੇਖਦਾ ਰਹਿੰਦਾ।
ਹਾਂਜੀ ਹਾਂਜੀ, ਪਰ ਸਾਡਾ ਅਜੇ ਜੀ ਨਹੀਂ ਰੱਜਿਆ ਇਧਰੋਂ, ਮੈਨੂੰ ਲੱਗਦਾ ਵੀ ਹਜੇ ਹੋਰ ਵੀ ਘੁੰਮ ਲੈਂਦੇ।
ਸਾਡੇ ਅਸੀਂ ਸਭ ਬਾਰਡਰ ਨੇ ਸਾਡੇ, ਲੇਕਿਨ ਸਾਡੇ ਦ- ਦਿਲ ਇਸ ਤਰ੍ਹਾਂ ਨੇ, ਹਾਲੇ ਵੀ ਇਸ ਤਰ੍ਹਾਂ ਨੇ ਸਾਡੇ ਦਿਲ, ਬਸ ਸਿਰਫ ਆ ਸਾਨੂੰ ਸਰਹੱਦ ਮਾਰ ਗਈ ਏ।
ਹਾਂਜੀ ਹਾਂਜੀ ਜੀ, ਹਾਂਜੀ,
ਜੇ ਕਿ ਸਰਹੱਦ ਨਾ ਆਵੇ ਤਾਂ ਇਸ ਤਰ੍ਹਾਂ ਆਪਾਂ ਰ- ਰਹੀਏ।
ਸਹੀ ਗੱਲ ਹੈ ਜੀ, ਸਰਹੱਦ ਮਾਰ ਗਈ, ਸਹੀ ਗੱਲ ਹੈ।
ਵਾਹ, ਹਾਂਜੀ ਸਰ,
ਸ਼ੁਕਰੀਆ ਦਾ। ਪੜਾਣੇ ਤੋਂ ਕਿੰਨੀ ਦੂਰ ਹੈ?
ਇੱਥੋਂ ਇੱਕ ਡੇਢ ਕਿਲੋਮੀਟਰ।
ਇੱਥੋਂ ਤਕਰੀਬਨ ਦੋ ਕਿਲੋਮੀਟਰ ਜ਼ਿਆਦਾ ਤੋਂ ਜ਼ਿਆਦਾ ਹੋਣਾ ਸਫ਼ਰ।
ਦੋ ਕਿਲੋਮੀਟਰ ਹੈ ਬਸ।
ਹਾਂਜੀ।
ਹੂੰ ਲੈ ਵੀ ਹੁਣ ਅਸੀਂ ਚੱਲੇ ਆ ਵਾਪਸ ਬਾਈ ਹੁਣਾਂ ਦੇ ਘਰ ਨੂੰ, ਤੇ ਰੋਟੀ ਪਾਣੀ ਛਕਣਾ ਹੈਗਾ ਉੱਥੇ। ਇਹ ਸੀਗਾ ਸਾਰਾ ਜਿੰਨਾ ਤੁਹਾਨੂੰ ਆਲਾ ਦੁਆਲਾ ਜਿਹਾ ਦਿਖਾਉਣਾ ਸੀਗਾ ਕਿ ਕਿਹੋ ਜਗ੍ਹਾ, ਇਹਦੇ ਨਾਲ ਜਿਹੜੇ ਜਿਹੜੇ ਪਿੰਡ ਪੈਂਦੇ ਹੈਗੇ। ਤੇ ਮੈਪ ਤੇ ਤੁਹਾਨੂੰ ਦਿਖਾਵਾਂ ਮੈਂ ਥੋੜਾ ਜਿਹਾ ਪਿੰਡ ਹੈ ਜਿਹੜੇ ਆ, ਇੰਨੀ ਕੁ ਦੂਰ ਸੀ ਆ ਇੰਡੀਆ ਪਾਕਿਸਤਾਨ ਦੇਖੋ।
ਸੋ ਦੋਸਤੋ, ਇਹ ਸੀ ਲਹਿੰਦੇ ਪੰਜਾਬ ਦੀ ਜੀਰੋ ਲਾਈਨ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀ ਆ। ਤੇ ਸੋ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।